ਮਿੱਤਰੋ, ਕੀ ਹਾਲ ਚਾਲ ਆ ਜੀ? ਹੋਰ ਸਾਰਿਆਂ ਦੇ ਘਰ ਪਰਿਵਾਰ ਜਾਨਵਰ ਠੀਕ ਆ ਬਾਈ? ਕਰਤੀ ਆ ਬਾਈ ਵਲੌਗ ਦੀ ਸਟਾਰਟਿੰਗ ਅੱਜ ਸਵੇਰੇ ਸਵੇਰੇ 7 ਵਜੇ। ਅੱਜ ਸੁਬਹਾ ਸੁਬਹਾ ਪਹਿਲਾਂ ਚੱਲਾਂਗੇ ਬਈ ਆਪਾਂ ਖੇਤ ਨੂੰ, ਖੇਤ ਕਰਕੇ ਆਉਣਾ ਥੋੜ੍ਹਾ ਜਿਹਾ ਕੰਮ, ਫਿਰ ਆ ਕੇ ਉਡਾਉਣੇ ਆ ਕਬੂਤਰ ਆਪਾਂ। ਤੇ ਚਲੋ ਮਿਲਦੇ ਆ ਫਿਰ ਤੁਹਾਨੂੰ ਖੇਤ ਚੱਲ ਕੇ, ਦੱਸਦੇ ਆ ਉੱਥੇ ਕੀ ਕਰਨਾ। ਲਓ ਜੀ, ਪਹੁੰਚ ਗਏ ਜੀ ਖੇਤ। ਇੱਥੇ ਥਾਂ ਵਾਹੀ ਜਾਂਦੇ ਆਪਾਂ। ਇੱਥੇ ਬੀਜਾਂਗੇ ਬਈ ਆਪਾਂ ਪੱਠੇ ਪਸ਼ੂਆਂ ਵਾਸਤੇ ਤੇ ਵਾਹ ਕੇ ਸੁਹਾਗਾ ਮਾਰਾਂਗੇ, ਫਿਰ ਸੁਹਾਗਾ ਮਾਰ ਕੇ ਤੁਹਾਡੇ ਨਾਲ ਕਰਦੇ ਆ ਗੱਲ। ਚੱਲੇ ਆ ਬਾਈ ਘਰ ਨੂੰ, ਪੱਠੇ ਪੁੱਠੇ ਵੱਢ ਲਿਆਂਦੇ ਆ ਤੇ ਫਿਰ ਚੱਲ ਕੇ ਕਬੂਤਰ ਛੱਡਦੇ ਆ ਬਾਈ ਆਪਾਂ, ਕਰਾਂਗੇ ਗੱਲ ਤੁਹਾਡੇ ਨਾਲ ਛੱਡ ਕੇ। ਲਓ ਜੀ, ਆ ਗਏ ਜੀ ਘਰੇ। ਚੱਕ ਲਈਆਂ ਚਾਬੀਆਂ, ਖੋਲ੍ਹਦੇ ਆ ਜਿੰਦੇ ਤੇ ਛੱਡਦੇ ਆ ਕਬੂਤਰੀਆਂ ਨੂੰ। ਇੱਕ ਮਿੰਟ, ਖੋਲ੍ਹ ਕੇ ਕਰਦੇ ਆ ਗੱਲ ਤੁਹਾਡੇ ਨਾਲ। ਕਬੂਤਰਾਂ ਨੂੰ ਦਿੰਨੇ ਬਈ ਅੱਜ 15-15 ml ਪਾਣੀ। ਦੂਜਾ ਪਾਣੀ ਅੱਜ ਕਬੂਤਰੀਆਂ ਨੂੰ। ਲਓ ਜੀ, ਲੱਗੇ ਆ ਛੱਡਣ ਕਬੂਤਰੀਆਂ। ਦੋਨੇ ਹੀ ਛੱਡੀਆਂ ਬਾਈ ਆਪਾਂ, ਹੋਰ ਕੋਈ ਕਬੂਤਰ ਨਹੀਂ ਛੱਡਿਆ। ਤੇ ਹੁਣ ਆਪਾਂ ਛਤਰੀ ਖੜ੍ਹੀ ਕਰ ਦਿੰਨੇ ਆ। ਹਾਂਜੀ, ਹੁਣ ਦੇਣ ਲੱਗੇ ਆਪਣੇ ਕਬੂਤਰਾਂ ਨੂੰ ਆਪਾਂ ਜਲਾਬ। ਆਹ ਕੱਪ 'ਚ ਭਿਉਂਤਾ ਪਿਆ ਸੀ ਰਾਤ ਦਾ, ਤੇ ਇਹ ਦੇਈ ਜਾਂਦੇ ਕਬੂਤਰਾਂ ਨੂੰ। ਪੌਜ਼ ਕਰੀ। ਹੁਣ 15-15 ml ਬਾਈ ਇੱਕ ਕਬੂਤਰ ਦਾ ਦੇਈ ਜਾਂਦੇ ਆ ਸਾਰਿਆਂ ਨੂੰ। ਤੇ ਸਾਰੇ ਕਬੂਤਰਾਂ ਨੂੰ ਜਿਨ੍ਹਾਂ ਨੂੰ ਬਾਈ ਦਵਾਈ ਲਾਈ ਸੀ, ਉਹਨਾਂ ਨੂੰ ਦੇ ਰਹੇ ਆ। ਜਲਾਬ ਦੇ ਵਿੱਚ ਬਾਈ 8-10 ਚੀਜ਼ਾਂ ਕੁੱਟੀਆਂ ਹੋਈਆਂ ਵਾ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆ ਜਲਾਬ ਦਾ। ਚੱਲੇ ਆ ਜੀ ਖੇਤ ਨੂੰ ਬੀਜਣ ਮੱਕੀ, ਨਾਲ ਚੱਲੇ ਆ ਬੱਚੇ। ਪਾ ਲਈ ਆ ਮਸ਼ੀਨ, ਭਰ ਲਿਆ ਰੇਹ, ਚੱਲ ਕੇ ਕਰਦੇ ਆ ਗੱਲ। ਹਾਂਜੀ, ਪਹੁੰਚ ਗਏ ਜੀ ਖੇਤ ਆਪਾਂ ਤੇ ਪਾ ਲਈਏ ਮਸ਼ੀਨ ਦੇ ਵਿੱਚ ਬੀਜ ਬੂ, ਫਿਰ ਬੀਜਦੇ ਆਪਾਂ ਤੇ ਬੀਜ ਬੂਜ ਕੇ ਫੇਰ ਕਰਦੇ ਆ ਗੱਲ ਤੁਹਾਡੇ ਨਾਲ।
ਮੱਕੀ ਬੀਜਤੀ ਜੀ, ਚੱਲੇ ਆ ਘਰ ਨੂੰ ਤੇ ਘਰੇ ਚੱਲ ਕੇ ਦਿਖਾਉਂਦੇ ਆ ਤੁਹਾਨੂੰ ਕਬੂਤਰ। ਮੱਕੀ ਆਪਾਂ ਬੀਜਤੀ ਆ ਸਾਰੀ, ਕਬੂਤਰ ਨਾਲ ਆਪਣੇ।
ਹਾਂਜੀ ਵੀ ਆ ਗਏ ਆ ਮਸ਼ੀਨ ਕੱਢਣ। ਆ ਦੇਖੋ ਮਸ਼ੀਨਾਂ ਖੜੀਆਂ।
ਉਧਰ ਉਧਰ ਲਾਉਣੀ ਆ। ਇੱਧਰ ਕਿੱਧਰ ਥਾਂ ਲੈ ਲਿਆ? ਰੋਕ ਲਾ।
ਆਪਾਂ ਨੂੰ ਆ ਬਈ ਲੈ ਕੇ ਜਾਂਦਾ, ਉੱਥੇ ਖੜਾਵਾਂਗੇ ਮਸ਼ੀਨ ਬਈ। ਹਾਂਜੀ ਵੀ ਇੱਥੇ ਮਸ਼ੀਨ ਖੜਾਉਣੀ ਆ। ਬਾਬਾ ਬਾ।
ਪਹਿਲਾਂ ਦੂਜੇ ਕੱਢ ਦੇ ਥੱਲਿਓਂ। ਉਹ ਕਰਦੇ ਇਹਨੂੰ ਥੱਲੇ ਲੱਗ ਲੈਣ ਦੇ ਉੱਧਰ ਕੋਈ ਨਾ ਪਾਸੇ, ਫਿਰ ਸਾਰਾ ਸਹੀ ਹੋ ਜੂਗਾ। ਐਵੇਂ ਨਾ ਹੌਲੀ ਹੌਲੀ।
ਹਾਂਜੀ ਵੀ ਮਸ਼ੀਨ ਖੜਾਤੀ, ਹੁਣ ਚੱਲਦੇ ਆਂ ਘਰੇ ਤੇ ਘਰੇ ਜਾ ਕੇ ਮਿਲਦੇ ਆਂ ਵੀ ਤੁਹਾਨੂੰ।
ਜੀ ਆ ਗਏ ਆ ਬਾਈ ਘਰੇ ਤੇ ਕਬੂਤਰ ਆਪਣੇ ਹਜੇ ਤਾਂ ਦਿਸੇ ਨਹੀਂ ਬਾਈ, ਉੱਡੀ ਜਾਂਦੇ ਆ, ਉੱਚੇ ਆ ਪਰ। ਤੇ ਓਨਾ ਟਾਈਮ ਆਪਾਂ ਪੇਟ ਪੂਜਾ ਕਰਨ ਲੱਗੇ ਆ। ਹਾਂ ਪੰਜ, ਕੱਲੇ ਨੇ ਖਾਣੇ ਆ ਤੰਨੇ?
ਨਹੀਂ, ਇੱਕ ਪਰਮਵੀਰ।
ਹੈਂ?
ਪਰਮਵੀਰ।
ਇੱਕ ਪਰਮਵੀਰ ਦਾ ਤੇ ਇੱਕ ਮੈਨੂੰ ਦੇਂਗਾ? ਲਿਆ ਦੇ ਦੇ ਫਿਰ। Thank you. ਓਏ ਰੁਕ ਜਾ, ਉਰੇ। Thank you ਦਾ ਜਵਾਬ ਦੇ ਕੇ ਜਾ। ਉਰੇ ਆ ਪਹਿਲਾਂ। Thank you ਦਾ ਜਵਾਬ ਦੇ ਕੇ ਜਾ।
Thank you.
Thank you ਦਾ ਜਵਾਬ ਕੀ ਹੁੰਦਾ? ਇੱਧਰ ਦੀ ਆ ਕੇ ਦੇ ਕੇ ਜਾ, ਉਰੇ ਆ। Thank you ਦਾ ਜਵਾਬ ਕੀ ਹੁੰਦਾ? ਭੁੱਲ ਗਿਆ। Welcome. ਕੀ ਹੁੰਦਾ?
Welcome.
ਚੱਲ ਹੁਣ ਦੁਬਾਰੇ ਕਹਿਣਾ ਮੈਂ, thank you.
Welcome.
Welcome. ਕਬੂਤਰੀਆਂ ਤੇ ਨਿਗਾਹ ਮਰਾ ਦਈਏ ਬਈ ਤੁਹਾਡੀ। ਆ ਜਾਂਦੀਆਂ ਕਬੂਤਰੀਆਂ ਦੋਨੇ। ਆ ਫਿਰਦੀਆਂ। ਆ ਜਾਂਦੀਆਂ ਕਬੂਤਰੀਆਂ ਦੋਨੇ। ਇੱਕ ਇੱਧਰ ਨੂੰ ਜਾਂਦੀ ਹੋ ਸੇ। ਆ ਜਾਂਦੀਆਂ। ਆ ਗਈਆਂ ਦੋਨੇ ਕਬੂਤਰੀਆਂ ਵੀ। 12 ਵੱਜ ਗਏ, 12 ਤੋਂ ਉੱਤੇ ਹੀ ਹੋ ਗਿਆ ਟਾਈਮ। ਲਓ ਜੀ, ਹੁਣ ਪਾਉਂਦੇ ਆਪਾਂ ਕਬੂਤਰਾਂ ਨੂੰ ਆਪਣੇ ਨੂੰ ਦਾਣੇ। ਪਾਣੀ ਤੇ ਦਾਣੇ ਰੈਡੀ ਆ, ਟਰੇਆਂ ਧਰ ਦਈਏ ਖੁੱਡਿਆਂ ਦੇ ਵਿੱਚ। ਤੇ ਕਬੂਤਰੀਆਂ ਆਪਣੀਆਂ ਬਾਈ ਉੱਡੀ ਜਾਂਦੀਆਂ। ਟਾਈਮ ਬਾਈ 1:30 ਤੋਂ ਉੱਤੇ ਹੋ ਗਿਆ ਹੁਣ। ਦਿਖਦੀਆਂ ਨਹੀਂ ਪਰ ਉੱਚੀਆਂ ਵਾ ਕਬੂਤਰੀਆਂ, ਜੋ ਨੀਵੀਆਂ ਆ ਗਈਆਂ ਫਿਰ ਦਿਖਾਵਾਂਗੇ। ਤੇ ਦਾਣੇ ਆਪਾਂ ਰੱਖ ਦਈਏ ਬਈ ਖੁੱਡਿਆਂ 'ਚ। ਹਾਂਜੀ, ਕਬੂਤਰੀਆਂ ਦਿਖਾ ਦਈਏ ਬਾਈ ਤੁਹਾਨੂੰ। ਆ ਜਾਂਦੀ ਇੱਕ ਤਾਂ ਲਾਲ ਚੀਨੀ ਤਾਂ ਆ ਗਈ। ਸ਼ਾਹ ਅੱਖੀ ਵੀ ਉਹ ਫਿਰਦੀ ਉਰੇ। ਕਿੱਧਰ ਗਈ? ਉਹ ਫਿਰਦੀਆਂ ਦੋਨੇ। ਉਹ ਫਿਰਦੀਆਂ ਦੋਨੇ ਕਬੂਤਰੀਆਂ। ਤੇ ਟਾਈਮ ਬਾਈ ਵੇਖ ਲਓ, ਟਾਈਮ ਦਿਖਾਉਂਦੇ ਤੁਹਾਨੂੰ। 4:41 ਹੋ ਗਏ। ਤੇ ਆਪਾਂ 8:30 ਵਜੇ ਛੱਡੀਆਂ ਸੀ ਅੱਜ ਇਹ।
ਆਹ ਫਿਰਦੀਆਂ ਉੱਚੀਆਂ ਹੀ ਕਬੂਤਰੀਆਂ। ਆ ਜਾਂਦੀ ਹੈ ਕਬੂਤਰੀ ਸ਼ਾਹ ਕੀ, ਢਿੱਡ ਤੇ ਲਕੀਰ ਵਾਲੀ। ਉਹ ਮੁੜੇ ਹੀ। ਲਓ ਜੀ, ਹੁਣ ਕਰ ਲਈਏ ਥੋੜੇ ਜਿਹੇ ਘਰ ਦੇ ਕੰਮ ਵੀ। ਪਿਆਉਣ ਲੱਗੇ ਆ ਪਸ਼ੂਆਂ ਨੂੰ ਪਾਣੀ ਆਪਣੇ ਨੂੰ। ਦੋ ਝੋਟੀਆਂ ਇੱਧਰ ਖੜੀਆਂ, ਇੱਕ ਮੱਝ ਉੱਧਰ ਖੜੀ ਆ, ਖੜੇ ਆਪਣੇ ਕਟਰੂ। ਚੱਲ ਰਾਣੀਏ, ਆ ਜਾ, ਤੈਨੂੰ ਬੰਨ੍ਹਾਂ। ਤੈਨੂੰ ਵੀ ਪਿਆਉਣਾ। ਸਿਰ ਮਾਰਦੀ ਆ ਵੀ ਆ ਜਾ। ਇੱਕ ਨੂੰ ਤਾਂ ਪਿਆਤਾ, ਹੁਣ ਦੂਜੀ ਖੋਲ ਲਗੇ। ਹਾਂ, ਤੈਨੂੰ ਵੀ ਪਿਆਵਾਂ। ਆ ਤਾਂ ਬਈ ਬਾਹਲੀ ਜਾਂਦੀ ਆ ਪਾਣੀ ਨੂੰ। ਪਾਣੀ ਵੀ ਪੀਂਦੀ ਵੀ ਖੁੱਲਾ ਹੀ ਆ ਫਿਰ। ਓ ਬਸ, ਛੱਡ ਦਈਏ ਟੂਟੀ ਆਪਾਂ। ਆ ਗਈਆਂ ਬਈ ਕਬੂਤਰੀਆਂ ਨੀਵੀਆਂ ਹੁਣ। 5:20 ਹੋ ਗਿਆ ਬਈ। ਆ ਜਾਂਦੀਆਂ। ਜਦ ਬੈਠ ਕੇ ਤੁਹਾਨੂੰ ਦਿਖਾਵਾਂਗੇ ਤੁਹਾਨੂੰ। ਉਹ ਆਉਂਦਾ ਏ ਗੰਤਾਸ਼। ਗੰਤਾਸ਼ ਆਉਂਦਾ, ਇਹਨੂੰ ਡਰਾ ਗਈ। ਤੂੰ ਲੁਕ ਜਾ, ਇੱਥੇ ਲੁਕ ਜਾ, ਖੜ ਜਾ। ਉਹ ਆ ਗਿਆ। ਆਉਂਦਾ।
ਇਹਦੇ ਮਗਰ ਲਾ ਕੇ ਆਉਣਾ, ਠੀਕ ਆ?
ਲੁਕ ਜਾ, ਇੱਥੇ ਲੁਕ ਜਾ। ਡਰਾਉਣੇ ਆ ਬਈ ਬੰਦੇ ਨੂੰ ਇੱਕ ਨੂੰ। ਦੇਖਦੇ ਆ ਡਰਦਾ ਕਿ ਨਹੀਂ ਡਰਦਾ। ਇੱਥੋਂ ਦੀ ਆਊਗਾ ਪੌੜੀਆਂ ਵਿੱਚ ਦੀ। ਸਤਿ ਸ੍ਰੀ ਅਕਾਲ। ਇੱਕ ਆ ਬਈ ਆਪਣੇ ਕੋਲੇ ਮੁੰਡਾ ਆਉਂਦਾ ਹੁੰਦਾ, ਇਹਨੂੰ ਵੀ ਸ਼ੌਂਕ ਆ ਵਿਚਾਰੇ ਨੂੰ ਕਬੂਤਰਾਂ ਦਾ। ਕਿੰਨੇ ਕਬੂਤਰ ਆ ਤੇਰੇ ਖੁੱਡੇ 'ਚ?
ਤਿੰਨ ਹੀ।
ਤਿੰਨ ਹੀ ਆ। ਉਹ ਲੱਕਾ ਜਿਹਾ ਤਾਂ ਤੁਹਾਡਾ ਗੋਲਿਆਂ ਨਾਲ ਫਿਰਦਾ ਸੀਗਾ।
ਪਤਾ ਨਹੀਂ।
ਲੱਕਾ ਵੀ ਰੱਖਿਆ ਇੱਕ?
ਇੱਕ ਲੱਕਾ, ਇੱਕ ਉੱਡਣਾ।
ਇੱਕ ਉੱਡਣਾ ਹੈ ਤੇ ਤੀਜਾ ਕਿਹੜਾ ਵਾ?
ਤੀਜਾ ਨਾ ਬੱਚਾ।
ਹੈਂ?
ਬੱਚਾ।
ਅੱਛਾ, ਤੀਜਾ ਬੱਚਾ ਹੈ। ਇੱਕ ਉੱਡਣਾ ਤੇ ਇੱਕ ਲੱਕਾ ਤੇ ਉਹਨਾਂ ਦਾ ਹੀ ਬੱਚਾ ਇੱਕ। ਉਹ ਕਿਹੋ ਜਿਹਾ ਕੱਢਿਆ?
ਲੱਕਾ।
ਲੱਕਾ ਹੈ।
ਇਹਦਾ ਵੀ ਆਹ ਸਾਹਮਣੇ ਘਰ ਆ, ਉਹ ਖੂੰਜੇ 'ਚ ਇਹਦਾ ਖੁੱਡਾ ਪਾਇਆ ਵਾ। ਉਹ ਵੇ ਆਹ ਖੁੱਡਾ ਵਾ ਇਹਦਾ, ਦਿਖ ਗਿਆ ਹੋਊ ਤੁਹਾਨੂੰ ਖੂੰਜੇ 'ਚ।
ਕਬੂਤਰ ਜਗਾਉਣੇ ਆ ਯਾਰ ਇਹਦੇ ਫਿਰ।
5:57 ਮਿੰਟ ਹੋ ਗਏ ਬਈ। ਕਬੂਤਰੀਆਂ ਵਿਖਾ ਦਈਏ ਤੁਹਾਨੂੰ, ਖੜ੍ਹ ਜਾਓ, ਆ ਜਾਂਦੀਆਂ। ਆ ਲੈਣ ਦੋ ਇੱਧਰ ਨੂੰ, ਖੜ੍ਹ ਜਾ, ਦਿਖਾਉਂਦਾ। ਬਲਰ ਹੋ ਗਿਆ। ਆ ਆਉਂਦੀਆਂ, ਆ ਆ ਗਈਆਂ ਬਈ।
ਦੇਖ ਲੈ ਤਾਂ।
ਉਹ ਜਾਂਦੀਆਂ ਬਈ ਦੋਨੇ।
ਉਹ ਇੱਧਰ ਵੀ ਆ।
6 ਵੱਜ ਗਏ ਬਾਈ ਤੇ ਆਪਾਂ ਛਤਰੀ ਤੇ ਬੰਨ੍ਹਦੇ ਹਾਂ ਹੁਣ ਕਬੂਤਰ ਨੂੰ ਤੇ ਭੜਕਾਉਂਦੇ ਹਾਂ ਕਬੂਤਰਾਂ ਨੂੰ ਬਹਾਉਂਦੇ ਆਪਾਂ।
ਬਲਰ ਕਰਵਾਤਾ ਬੁਲਾ ਕੇ। ਹਾਂਜੀ ਵੀ ਕਬੂਤਰੀਆਂ ਉੱਡੀ ਜਾਂਦੀਆਂ, ਭੜਕਾਈ ਜਾਂਦੇ ਨੇ ਛਤਰੀ।
ਆਇਆ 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 ਆਇਆ, ਦਿਖਾ ਦਈਏ ਵੀ ਮਾਰ। ਆਇਆ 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 ਆਇਆ।
ਭੈਣ ਦਾ ਕਸਿਆ ਨਹੀਂ ਉਹ। ਆਇਆ, ਆਇਆ, ਆਇਆ। ਲਓ ਵੀ ਬੈਠ ਗਈਆਂ ਕਬੂਤਰੀਆਂ 6 ਵੱਜ ਕੇ 18 ਮਿੰਟ ਤੇ। ਲਾਹ ਲਈਆਂ ਤੇ ਤਾੜ ਲਈਆਂ ਆਪਾਂ। ਧਰ ਦਈਏ ਬਾਈ ਪਾਣੀ ਕਬੂਤਰੀਆਂ ਨੂੰ। ਆ ਜਾਓ ਬਈ, ਆ ਜਾਓ, ਆ ਜਾਓ। ਪੀ ਲਿਆ ਬਾਈ ਪਾਣੀ ਇਹਨਾਂ ਨੇ ਰੱਜ ਕੇ। ਪਾਣੀ ਪੂਣੀ ਖਿੱਚ ਗਿਆ, ਉਦੋਂ ਧਰਾਂਗੇ ਬਦਾਮ ਇਹਨਾਂ ਨੂੰ। ਕਰਦੇ ਆਂ ਬਈ ਚੈੱਕ ਹੁਣ ਕਬੂਤਰ, ਪਾਣੀ ਪੂਣੀ ਖਿੱਚ ਕੇ ਫਿਰ ਧਰਾਂਗੇ ਬਦਾਮ ਇਹਨਾਂ ਨੂੰ। ਸ਼ਾਹ ਦਾ ਬਾਈ ਪਾਣੀ ਖਿੱਚੀ ਬੈਠੀ ਆ ਤੇ ਦੂਜੀ ਦੇ ਅੰਦਰ 5 ml ਹੈਗਾ। ਤੇ ਹੋਰ 5-10 ਮਿੰਟ ਵੇਟ ਕਰਕੇ ਫਿਰ ਧਰ ਦਿੰਨੇ ਆ। ਬਦਾਮ ਬਦੂਮ ਤਾਂ ਆਪਣੇ ਕੱਟੇ ਪਏ ਆ, ਫਿਰ ਧਰਾਂਗੇ ਇਹਨਾਂ ਨੂੰ। ਹੋਰ ਰੁਕ ਜਾਣੇ 5-7 ਮਿੰਟ। ਲਓ ਜੀ, ਧਰਤੇ ਆ ਕਬੂਤਰੀਆਂ ਨੂੰ ਬਦਾਮ। ਤੇ ਅੱਜ ਦੇ ਬਲੌਗ ਦੀ ਬਾਈ ਕਰਨ ਲੱਗੇ ਆ ਸਮਾਪਤੀ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ ਨੂੰ ਵੀਰੇ। ਧੰਨਵਾਦ ਬਾਈ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਲਈ।